48 ਸਾਲ, ਜਿਹੜੇ ਬੱਚੇ ਦਾ ਜਨਮ ਹੀ ਕਾਂਗਰਸ 'ਚ ਹੋਇਆ, ਇੰਨੀ ਜ਼ਬਰਦਸਤ ਲੈਗੇਸੀ ਸੀ, ਰਾਤੋਂ ਰਾਤ ਕੀ ਦਿਮਾਗ 'ਚ ਆਇਆ ਕਿ ਤੁਸੀਂ ਉਹ 48 ਸਾਲ ਦੀ ਲੈਗੇਸੀ ਮਿੰਟਾਂ ਸਕਿੰਟਾਂ 'ਚ ਖਤਮ ਕਰ ਦਿੱਤੀ?
ਜਿਹੜੀ ਕਾਂਗਰਸ ਪਾਰਟੀ ਹੈ ਇਸ ਵੇਲੇ, ਉਹ ਕਾਂਗਰਸ ਰਹਿ ਕਿੱਥੇ ਗਈ? ਕਾਂਗਰਸ ਵੇਲੇ ਵੀ ਕਿਸਾਨ 700 ਸ਼ਹੀਦ ਹੋਇਆ। ਕੋਈ ਵੀ ਕਾਂਗਰਸ ਦਾ ਲੀਡਰ ਅੱਜ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ, ਮੇਰੇ ਉਲਟ ਬੋਲਦੇ ਆ, ਇਹਨਾਂ ਦੀ ਕੈਬਨਿਟ ਇੱਕ ਬੰਦਾ ਨਹੀਂ ਕਦੇ ਧਰਨਾ ਦੇ ਸਕਿਆ ਕਿਸਾਨਾਂ ਦੇ। ਅਧੀਰ ਰੰਜਨ ਚੌਧਰੀ ਜੀ, ਜਿਹੜਾ ਥਾ ਦੀ ਥੀ, ਥੀ ਦੀ ਥਾ, ਉਹਨਾਂ ਨੂੰ ਨਾ ਉਹਨਾਂ ਨੂੰ ਹਿੰਦੀ ਆਉਂਦੀ ਆ, ਨਾ ਉਹਨਾਂ ਨੂੰ ਇੰਗਲਿਸ਼, ਕੋਈ ਕਿਸੇ ਚੀਜ਼ ਤੇ ਕਮਾਂਡ ਨਹੀਂ। ਉਹਨਾਂ ਨੂੰ 5 ਸਾਲ ਲੀਡਰ ਸਾਡਾ ਮਜ਼ਾਕ ਬਣਦਾ ਰਿਹਾ ਉੱਥੇ।
ਜਸਟੀਫਾਈ ਕਿਵੇਂ ਕਰੋਗੇ ਜਿਸ ਪਾਰਟੀ ਦੇ ਖਿਲਾਫ 1.5 ਸਾਲ ਤੁਸੀਂ ਫੁੱਟਪਾਥ ਤੇ ਬੈਠੇ ਹੋਏ ਹੋ, ਲੋਕਾਂ ਨੂੰ ਕਿਵੇਂ ਸਮਝਾਓਗੇ?
ਉਹ ਮੋਦੀ ਸਾਹਿਬ ਜਹਾਜ਼ ਛੱਡ ਕੇ, ਹੈਲੀਕਾਪਟਰ ਛੱਡ ਕੇ ਅਨਾਉਂਸਮੈਂਟ ਕਰਨ ਚੱਲੇ ਸੀ, ਕਿਉਂਕਿ ਅਸੀਂ ਵੀ ਐਮਪੀ ਸੀ। ਨਾਲ ਸਾਰੀ ਗੱਲਬਾਤ ਹੋਈ, ਸਾਰਾ ਕਰਜ਼ਾ ਪੰਜਾਬ ਦਾ ਟੈਰਰਿਜ਼ਮ ਲੈ ਕੇ ਹੁਣ ਤੱਕ ਉਦਣ ਉਹ ਮਾਫ ਕਰਨ ਆ ਰਹੇ ਸੀ, ਸਾਰਾ ਕਿਸਾਨਾਂ ਦਾ ਕਰਜ਼ਾ ਮਾਫ ਕਰਨ ਆ ਰਹੇ ਸੀ। ਪਹਿਲਾਂ ਕੈਪਟਨ ਅਮਰਿੰਦਰ ਸਿੰਘ ਇੰਨਾ ਹੀ ਚੰਗਾ ਸੀ ਵੀ ਪੰਜਾਬ ਤੋਂ ਕਿਸਾਨ ਦਿੱਲੀ ਤੱਕ ਤਾਂ ਭੇਜਤੇ ਸੀ ਉਹਨਾਂ ਨੇ।
ਪਾਰਟੀ ਪ੍ਰੈਜ਼ੀਡੈਂਟ ਨੂੰ ਭੇਜਿਆ ਜਾ ਰਿਹਾ ਔਰ ਇੱਕ ਫਿਲਮ ਦਾ ਗਾਣਾ ਸੀ, "ਅਭਿਮਨਿਊ ਚੱਕਰਵਿਊਹ ਮੇਂ ਫਸ ਗਿਆ ਤੂੰ।" ਬਾਜਵਾ ਸਾਹਿਬ ਕਹਿੰਦੇ ਕਿ ਮੈਂ ਲੁਧਿਆਣੇ ਕੈਂਪ ਕਰੂੰਗਾ, ਮੈਂ ਹਰਾ ਕੇ ਜਾਊਂਗਾ। ਹੁਣ ਲੱਗ ਰਿਹਾ ਵੀ ਆਪਣੇ 8-10 ਵੱਡੇ ਲੀਡਰ, ਆਸ਼ੂ ਜੀ, ਉਹ ਨਾਰਾਜ਼ ਨੇ ਕਿ ਮੈਨੂੰ ਦੱਸਿਆ ਨਹੀਂ, ਮੇਰੇ ਨਾਲ ਇਕੱਠੇ ਧਰਨੇ ਲਾ ਰਹੇ, ਇਕੱਠੇ ਤਾਲੇ ਤੋੜ ਰਹੇ ਸੀ।
ਬਾਜਵਾ ਸਭ ਤੋਂ ਸ਼ੈਤਾਨ ਪੋਲੀਟੀਸ਼ੀਅਨ ਹੈ। ਇਹਨਾਂ ਨੇ ਸੁਖਜਿੰਦਰ ਰੰਧਾਵਾ ਨੂੰ ਉੱਥੇ ਇਲੈਕਸ਼ਨ ਲੜਾਤਾ ਗੁਰਦਾਸਪੁਰ, ਜਿੱਥੇ ਦੇ ਹੈਗੇ ਆ। ਹੁਣ ਉਹਨੂੰ ਹਰਾਉਣ ਲਈ ਇਹਨਾਂ ਨੇ ਪਹਿਲਾਂ ਇਹ ਸਟੇਟਮੈਂਟ ਦੇਤੀ ਵੀ ਮੈਂ ਤਾਂ ਲੁਧਿਆਣੇ ਬੈਠੂੰਗਾ, ਕਿਉਂਕਿ ਉੱਥੇ ਕੰਮ ਕਰਨਾ ਪਊ, ਪਿੰਡਾਂ 'ਚ ਫਿਰਨਾ ਪਊ, ਉਰੇ ਤਾਂ ਬਹੁਤ ਵਧੀਆ 5 ਸਟਾਰ ਹੋਟਲ ਨੇ ਇਹਨਾਂ ਦੇ ਦੋਸਤ ਦੇ ਉੱਥੇ ਰਹਿਣ ਲਈ।
ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ। ਮੈਂ ਹਾਂ ਨਿਤਿਕਾ ਮਹੇਸ਼ਵਰੀ। ਅੱਜ ਅਸੀਂ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਇੱਕ ਅਜਿਹੇ ਲੀਡਰ ਦੇ ਨਾਲ ਜਿਨ੍ਹਾਂ ਦੇ ਡੀਐਨਏ ਦੇ ਵਿੱਚ ਕਾਂਗਰਸ ਹੈ, ਪਰ ਉਹ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ ਨੇ। ਉਹਨਾਂ ਦੇ ਦਾਦਾ ਜੀ ਪੰਜਾਬ ਦੇ ਸੀਐਮ ਰਹਿ ਚੁੱਕੇ ਨੇ। ਤੁਸੀਂ ਸਮਝ ਗਏ ਹੋਵੋਗੇ, ਅਸੀਂ ਗੱਲ ਕਰ ਰਹੇ ਹਾਂ ਰਵਨੀਤ ਸਿੰਘ ਬਿੱਟੂ ਦੀ, ਜਿਹੜੇ ਤਿੰਨ ਵਾਰ ਐਮਪੀ ਰਹਿ ਚੁੱਕੇ ਨੇ। ਰਵਨੀਤ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਤੁਹਾਡਾ ਬਹੁਤ ਬਹੁਤ ਤੁਹਾਡਾ ਧੰਨਵਾਦ ਮਹੇਸ਼ਵਰੀ ਜੀ, ਤੇ ਸਾਡੇ ਬਹੁਤ ਹੀ ਸਤਿਕਾਰਯੋਗ, ਬਹੁਤ ਸੀਨੀਅਰ, ਤੇ ਤੁਸੀਂ ਮੈਨੂੰ ਮੌਕਾ ਦਿੱਤਾ ਹੈ, ਇਸ ਦਾ ਤੁਹਾਡਾ ਧੰਨਵਾਦ।
ਰਵਨੀਤ ਜੀ, ਤੁਸੀਂ ਵੀ ਟਾਈਮ ਕੱਢਿਆ ਕਿਉਂਕਿ ਅਸੀਂ ਸਮਝ ਰਹੇ ਹਾਂ ਇਲੈਕਸ਼ਨ ਦਾ ਟਾਈਮ ਹੈ, ਬੜਾ ਕੀਮਤੀ ਟਾਈਮ ਔਰ ਮੋਰ ਓਵਰ ਤੁਹਾਨੂੰ ਧੁੱਪੇ ਬਿਠਾਇਆ ਹੋਇਆ।
ਦੇਖੋ, ਗਰਮੀ ਦਾ, ਪੋਲਿਟਿਕਸ ਦਾ ਵੀ ਗਰਮੀ ਦਾ ਮਾਹੌਲ ਆ, ਤੇ ਠੀਕ ਆ ਗੱਲ ਤੁਹਾਡੀ, ਆਪਣਾ ਤਾਂ ਦੋਨਾਂ ਦਾ ਚਲੋ ਫਿਰ ਵੀ ਠੀਕ ਆ। ਤੇ ਮੈਂ ਮਹੇਸ਼ਵਰੀ ਜੀ ਦਾ ਸੋਚ ਰਿਹਾ ਸੀ, ਪਰ ਅੱਜ ਕੱਲ੍ਹ ਕੋਈ ਫਰਕ ਨਹੀਂਗਾ। ਅੱਜ ਕੱਲ੍ਹ ਜਿੰਨਾ ਮੁੰਡੇ ਕੰਮ ਕਰਦੇ ਆ, ਉਦੋਂ ਵੱਧ ਸਾਡੀਆਂ ਭੈਣਾਂ ਕੁੜੀਆਂ ਸਾਡੀਆਂ ਕੰਮ ਕਰਦੀਆਂ ਏ, ਤੇ ਧੁੱਪ 'ਚ ਚੰਗਾ ਲੱਗ ਰਿਹਾ, ਇਹਦੇ ਨਾਲ ਵਿਟਾਮਿਨ ਡੀ ਦੀ ਜਿਹੜੀ ਘਾਟ ਰਹਿੰਦੀ ਉਹ ਪੂਰੀ ਹੋਊ ਆਪਣੀ।
ਅੱਛਾ, ਡੀਐਨਏ ਜਿਵੇਂ ਮੈਂਸ਼ਨ ਕੀਤਾ ਕਿ ਕਾਂਗਰਸ, 48 ਸਾਲ, ਜਿਹੜੇ ਬੱਚੇ ਦਾ ਜਨਮ ਹੀ ਕਾਂਗਰਸ 'ਚ ਹੋਇਆ, ਇੰਨੀ ਜ਼ਬਰਦਸਤ ਲੈਗੇਸੀ ਸੀ, ਰਾਤੋਂ ਰਾਤ ਕੀ ਦਿਮਾਗ 'ਚ ਆਇਆ ਕਿ ਤੁਸੀਂ ਉਹ 48 ਸਾਲ ਦੀ ਲੈਗੇਸੀ ਮਿੰਟਾਂ ਸਕਿੰਟਾਂ 'ਚ ਖਤਮ?
ਇਹ 'ਚ ਕੋਈ ਸ਼ੱਕ ਨਹੀਂ ਵੀ ਮੇਰੇ ਤਾਂ ਪਿਤਾ ਜੀ, ਮੈਂ 10 ਸਾਲ ਦਾ ਹੀ ਸੀ ਜਦੋਂ ਉਹਨਾਂ ਦੀ ਡੈਥ ਹੋ ਗਈ, ਮੈਨੂੰ ਵੱਡਾ ਕੀਤਾ, ਮੈਂ ਤਾਂ ਸਰਦਾਰ ਬੇਅੰਤ ਸਿੰਘ ਜੀ ਉਹਨਾਂ ਦੀ ਗੋਦੀ 'ਚ ਹੀ ਲੈ ਕੇ, ਜਦੋਂ ਚੀਫ ਮਿਨਿਸਟਰ ਜਿੱਦਣ ਉਹਨਾਂ ਦਾ ਅਸੈਸੀਨੇਸ਼ਨ ਹੋਇਆ ਤੇ ਬੰਬਾਂ ਨਾਲ ਉਡਾਏ ਗਏ, ਮੈਂ ਉਦੋਂ 19 ਸਾਲ ਦਾ ਸੀ। ਉਦੋਂ ਬਾਅਦ ਅਸੀਂ, ਮੈਂ ਤੇ ਗੁਰਕੀਰਤ ਦੋਨੋਂ ਭਰਾ ਨੇ ਦੁਬਾਰਾ ਤੋਂ ਸ਼ੁਰੂ ਕਰਕੇ ਪੋਲਿਟਿਕਸ ਇੱਥੇ ਪਹੁੰਚੇ। ਇਹਦੇ ਵਿੱਚ ਇਹ ਸੱਚੀ ਗੱਲ ਆ, ਕੋਈ ਮੰਨੇ ਚਾਹੇ ਨਾ, ਪਿੱਛੋਂ ਕੋਈ ਕੁਛ ਕਵੇ, ਕੋਈ ਕਹੂਗਾ ਜੀ ਇਹ ਤਾਂ ਬਹੁਤ ਵੱਡਾ ਇਹਦੇ ਵਿੱਚ ਕੋਈ ਮਤਲਬ ਸੀ, ਇਹਦੇ ਵਿੱਚ ਕੋਈ ਕਹੂਗਾ ਨਹੀਂ ਜੀ ਕੋਈ ਵਿਜੀਲੈਂਸ ਸੀ, ਕੋਈ ਕਹੂਗਾ ਈਡੀ ਸੀ, ਹੋਰ ਇਹੋ ਜਿਹੀਆਂ। ਪਰ ਮੈਂ ਆਪਣੇ ਮਨ ਦੀ ਗੱਲ ਜ਼ਰੂਰ ਤੁਹਾਨੂੰ ਜਗਦੀਪ ਜੀ ਦੱਸਣਾ ਚਾਹੂੰਗਾ ਵੀ ਮੈਂ ਇਹ 'ਚ ਕੋਈ ਸ਼ੱਕ ਨਹੀਂ ਵੀ ਕਾਂਗਰਸ, ਪਰ ਜਿਹੜੀ ਕਾਂਗਰਸ ਪਾਰਟੀ ਹੈ ਇਸ ਵੇਲੇ, ਉਹ ਕਾਂਗਰਸ ਰਹਿ ਕਿੱਥੇ ਗਈ? ਜੇ ਮੈਂ ਗੱਲ ਕਰਾਂ, 10 ਸਾਲ ਮੈਂ ਦੇਖਿਆ ਏ, 10 ਸਾਲ ਮੈਂ ਲੋਕ ਸਭਾ ਆਪੋਜੀਸ਼ਨ 'ਚ, 5 ਪਹਿਲਾਂ ਸਰਕਾਰ ਵੇਲੇ, ਕਦੇ ਵੀ ਉੱਥੇ ਸਾਡੇ ਕੋਲ ਮਨੀਸ਼ ਤਿਵਾੜੀ ਬੜੇ ਵਧੀਆ ਲੀਡਰ, ਜਿਹੜੇ ਹਰ ਲੈਂਗੁਏਜ ਤੇ ਕਮਾਂਡ ਬੋਲ ਸਕਦੇ ਆ, ਆਪੋਜੀਸ਼ਨ ਲੀਡਰ ਬਣਦੇ। ਸਾਡੇ ਕੋਲ ਸ਼ਸ਼ੀ ਥਰੂਰ ਜੇ ਸਾਊਥ ਚੋਂ ਬਣਾਉਣਾ, ਉਹਨਾਂ ਕੋਲ ਬੜੀ। ਉੱਥੇ ਇਹੀ ਗੱਲ ਰਹੀ ਵੀ ਅਧੀਰ ਰੰਜਨ ਚੌਧਰੀ ਜੀ, ਜਿਹੜਾ ਥਾ ਦੀ ਥੀ, ਥੀ ਦੀ ਥਾਂ, ਉਹਨਾਂ ਨੂੰ ਨਾ ਉਹਨਾਂ ਨੂੰ ਹਿੰਦੀ ਆਉਂਦੀ ਆ, ਨਾ ਉਹਨਾਂ ਨੂੰ ਇੰਗਲਿਸ਼, ਕੋਈ ਕਿਸੇ ਚੀਜ਼ ਤੇ ਕਮਾਂਡ ਨਹੀਂ। ਉਹਨਾਂ ਨੂੰ 5 ਸਾਲ ਲੀਡਰ, ਸਾਡਾ ਮਜ਼ਾਕ ਬਣਦਾ ਰਿਹਾ ਉੱਥੇ। ਜਦੋਂ ਉਹ ਖੜੇ ਹੁੰਦੇ ਸੀ ਤਾਂ ਮੂਹਰਲੇ ਪਾਸਿਓਂ ਸਾਨੂੰ ਲੁਕਣ ਨੂੰ ਜਗ੍ਹਾ ਨਹੀਂ ਲੱਭਦੀ ਸੀ ਵੀ ਕਿੱਥੇ ਜਾਈਏ। ਤੇ ਦੂਜੀ ਗੱਲ, ਖਾਸ ਤੌਰ ਪੰਜਾਬ ਦੇ, ਮੈਂ ਸੀ, ਔਜਲਾ ਸਾਹਿਬ, ਡਿੰਪਾ ਜੀ, ਪੰਜਾਬ ਦੇ ਲੰਬੇ ਚੌੜੇ ਐਮਪੀ ਸਾਰੇ, ਤੇ ਉਹਨਾਂ ਨੂੰ ਉਹ ਕਹਿੰਦੇ ਸੀ ਜੀ ਬਸ ਸਪੀਕਰ ਸਾਹਿਬ ਦੇ ਮੂਹਰੇ ਖੜੇ ਹੋ ਜਾਓ ਤੇ ਇੱਥੇ ਵਿਰੋਧ ਕਰਨਾ, ਵਿਰੋਧ ਕਰਕੇ ਆਪਾਂ ਬਾਈਕਾਟ ਕਰਕੇ ਬਾਹਰ ਨਿਕਲ ਜਾਣਾ ਜਾਂ ਸਪੀਕਰ ਸਾਹਿਬ ਕੱਢ ਦੇਣਗੇ। ਤੇ ਫਿਰ ਕਾਂਗਰਸੀ ਰਹਿਣਾ ਜ਼ਰੂਰੀ ਆ ਜਾਂ ਕੋਈ ਲੋਕਾਂ ਦੀ ਸੇਵਾ ਕਰਨੀ ਜ਼ਰੂਰੀ ਹੈ? ਐਮਪੀ ਤਾਂ ਮੈਨੂੰ ਕਾਂਗਰਸ 3 ਵਾਰ ਬਣਾਤਾ, ਮੈਂ ਤਾਂ ਹਾਰਿਆ ਹੀ ਨਹੀਂ ਇਲੈਕਸ਼ਨ ਅੱਜ ਤੱਕ। ਤੇ ਮੈਨੂੰ ਤਾਂ ਜਾਂ ਤਾਂ ਹੋਵੇ ਮੈਨੂੰ ਕੋਈ ਟਿਕਟ ਨਹੀਂ ਦੇ ਰਿਹਾ ਸੀ, ਮੇਰੇ 9 ਦੇ 9 ਹਲਕਾ ਇੰਚਾਰਜ ਮੇਰੇ ਨਾਲ ਸੀ, ਇਕੱਲੇ ਦਾ ਨਾਂ ਗਿਆ ਸੀ। ਪਰ ਮੈਂ ਉੱਥੇ ਜੋ ਪੰਜਾਬ ਦੇ ਅੱਜ ਹਾਲਾਤ ਨੇ, ਕਾਂਗਰਸ ਵੇਲੇ ਵੀ ਕਿਸਾਨ 700 ਸ਼ਹੀਦ ਹੋਇਆ। ਮੈਂ ਤੇ ਔਜਲਾ ਸਾਹਿਬ ਸਵਾ ਸਾਲ, ਤੁਸੀਂ ਇੰਟਰਵਿਊ ਕੀਤੀ ਆ, ਸਵਾ ਸਾਲ ਅਸੀਂ ਫੁੱਟਪਾਥ ਤੇ ਬੈਠੇ ਰਹੇ। ਅਜੇ ਕਿ ਸਾਰੀ ਬੀਜੇਪੀ ਉੱਥੇ ਕੈਮਰੇ ਲਾ ਕੇ, ਉਹਨਾਂ ਦੀ ਗਵਰਨਮੈਂਟ, ਉਹਨਾਂ ਦੀ ਦਿੱਲੀ ਪੁਲਿਸ ਵੀ ਇੱਕ ਰਾਤ ਵੀ ਜੇ ਉਰੋਂ ਨਿਕਲਣਗੇ ਤੇ ਅਸੀਂ ਇਹਨਾਂ ਨੂੰ ਐਕਸਪੋਜ਼ ਕਰਾਂਗੇ। ਸਵਾ ਸਾਲ ਅਸੀਂ ਪਏ ਰਹੇ। ਕੋਈ ਵੀ ਕਾਂਗਰਸ ਦਾ ਲੀਡਰ ਅੱਜ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ, ਮੇਰੇ ਉਲਟ ਬੋਲਦੇ ਆ, ਇਹਨਾਂ ਦੀ ਕੈਬਨਿਟ ਇੱਕ ਬੰਦਾ ਨਹੀਂ ਕਦੇ ਧਰਨਾ ਦੇ ਸਕਿਆ ਕਿਸਾਨਾਂ ਲਈ। ਉੱਥੇ ਜਾ ਕੇ ਪ੍ਰਾਈਮ ਮਿਨਿਸਟਰ ਹਾਊਸ ਦੇ ਮੂਹਰੇ ਬਹਿੰਦੇ, ਪਾਰਲੀਮੈਂਟ ਦੇ ਮੂਹਰੇ ਬਹਿੰਦੇ ਵੀ ਜਿੰਨਾ ਚਿਰ ਇਹ ਕਿਸਾਨਾਂ ਦਾ ਮਸਲਾ ਹੱਲ ਨਹੀਂ ਹੁੰਦਾ ਜੀ ਅਸੀਂ ਕਰਾਵਾਂਗੇ। ਕੋਈ ਨਹੀਂ, ਅਸੀਂ ਬੈਠੇ ਰਹੇ, ਸਾਨੂੰ ਕਿਸੇ ਨੇ ਇਹ ਵੀ ਨਹੀਂ ਕਿਹਾ ਵੀ ਯਾਰ ਅਸੀਂ ਇਹ ਬਹੁਤ ਤੁਹਾਡੇ ਚੰਗੀ ਗੱਲ ਕੀਤੀ, ਅਸੀਂ ਨਾਲ ਬੈਠਾਂਗੇ ਆ ਕੇ। ਕੋਈ ਇਹ ਚਲੋ ਇਹ ਤਾਂ ਕੀ ਕਹਿਣਾ ਸੀ ਵੀ ਭਾਈ ਚੰਗੀ ਗੱਲ ਕੀਤੀ ਆ, ਉਹਨੂੰ ਬਿਲਕੁਲ ਇਗਨੋਰ ਕਰਤਾ। ਇਹ ਜਾ ਕੇ ਤੁਸੀਂ ਅੱਜ ਐਮਪੀ ਤਾਂ ਕਾਂਗਰਸ 'ਚ ਨੇ, ਔਜਲਾ ਸਾਹਿਬ, ਉਹਨਾਂ ਨੂੰ ਪੁੱਛ ਲਿਓ। ਮੈਂ ਤਾਂ ਇੱਕ ਦਿਨ ਜਾਖੜ ਸਾਹਿਬ ਸਾਡਿਆਂ ਨੇ ਕੱਲਿਆਂ ਨੇ ਗੱਲ ਕੀਤੀ, ਬੜੀ ਵੱਡੀ ਮੀਟਿੰਗ, ਸੋਨੀਆ ਗਾਂਧੀ ਜੀ, ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਬੈਠੇ। ਉਹ ਕਹਿੰਦੇ ਜੀ ਇਹਨਾਂ ਨੂੰ ਤਾਂ 6 ਮਹੀਨੇ ਹੋ ਗਏ ਬੈਠਿਆਂ ਨੂੰ, ਐਂ ਹੀ ਓਪਨ 'ਚ ਬੈਠੇ ਸੀ AICC। ਕਿਸੇ ਦਿੱਲੀ ਦੇ ਲੀਡਰ ਨੂੰ, ਜਨਰਲ ਸੈਕਟਰੀ ਨੂੰ ਇਹ ਨਹੀਂ ਪਤਾ ਵੀ ਸਾਡੇ ਦੋ ਮੈਂਬਰ ਪਾਰਲੀਮੈਂਟ ਕਿਸਾਨਾਂ ਲਈ ਸੜਕ ਤੇ ਪਏ ਨੇ। ਉਦਣ ਨੂੰ ਅੱਛਾ ਜੀ ਕਹਿੰਦੇ ਤੇ ਚਲੋ। ਉਦੋਂ ਬਾਅਦ ਤੁਹਾਨੂੰ ਮੈਂ ਪਾਰਲੀਮੈਂਟ ਦੇ ਹਾਲਾਤ ਦੱਸਤੇ। ਸਰਕਾਰ ਉੱਥੇ ਬਣਨੀ ਆ ਮੋਦੀ ਸਾਹਿਬ ਦੀ, ਪਹਿਲਾਂ ਵੀ 10 ਸਾਲ, ਹੁਣ ਵੀ ਕੰਧ ਤੇ ਲਿਖਿਆ ਏ। ਅਸੀਂ ਰਿਕੁਐਸਟ ਕੀਤੀ।
ਤੁਸੀਂ ਹਵਾ ਦੇਖ ਕੇ ਫਿਰ ਬਦਲੇ ਕਿ ਕੰਧ ਤੇ ਲਿਖਿਆ ਹੋਇਆ ਕਿ ਅਬ ਕੀ ਬਾਰ 400 ਪਾਰ ਤੇ ਕਿਸ਼ਤੀ ਸਵਾਰ ਹੋ।
ਨਹੀਂ ਬਿਲਕੁਲ ਬਿਲਕੁਲ ਸਮਝੋ, ਇਹ ਗੱਲ ਪੰਜਾਬ ਦੇ ਵਿੱਚ ਬੀਜੇਪੀ ਇਲੈਕਸ਼ਨ ਨਹੀਂ ਲੜਦੀ ਸੀ, ਸਰਕਾਰ ਉਹਨਾਂ ਦੀ ਬਣਦੀ ਸੀ ਤੇ ਆਪਾਂ ਕੰਗਾਲ, ਆਪਾਂ ਨਸ਼ੇ 'ਚ, ਆਪਾਂ ਕਰਜ਼ੇ 'ਚ, ਪਾਕਿਸਤਾਨ ਨਾਲ ਦੇਸ਼ ਆ, ਇੱਥੇ ਦਾ ਟਰੇਡਰ, ਇੱਥੇ ਦਾ ਦੁਕਾਨਦਾਰ, ਰੋਜ਼ ਟ੍ਰੇਨਾਂ ਬੰਦ। ਅੱਜ ਵੀ 8-8, 9-9 ਘੰਟੇ ਸ਼ਤਾਬਦੀ ਲੇਟ ਆ ਰਹੀ ਆ। ਮੈਨੂੰ ਪਤਾ ਲੁਧਿਆਣੇ ਦੇ ਲੋਕ ਕੀ ਕਹਿ ਰਹੇ ਆ, ਬਿਜ਼ਨਸ ਠੱਪ। ਮੈਂ ਕਾਂਗਰਸ ਨੂੰ ਦੇਖੀ ਜਾਵਾਂ, ਮੈਂ ਇਹ ਨਾ ਦੇਖਾਂ ਵੀ ਜਿਹਦੀ ਸਰਕਾਰ ਬਣ ਰਹੀ ਆ। ਪਹਿਲਾਂ ਤਾਂ ਉਹਨਾਂ ਤੋਂ ਫੈਸਲਾ ਕਰਾਇਆ ਵੀ ਬੀਜੇਪੀ ਇਕੱਲੀ ਲੜੇ। ਇੱਥੇ ਤਾਂ ਬੀਜੇਪੀ ਲੜਦੀ ਉਹ ਨਹੀਂ ਸੀ। ਬੀਜੇਪੀ 'ਚ ਤਾਂ ਮੇਰਾ ਜਾਣ ਦੀ ਸੋਚ ਤਦ ਹੋਵੇ ਨਾ ਜੇ ਬੀਜੇਪੀ ਉਰੇ ਲੜਦੀ ਹੋਵੇ। ਉਰੇ ਤਾਂ ਗੁਰਦਾਸਪੁਰ, ਹੁਸ਼ਿਆਰਪੁਰ ਤੇ ਸ਼੍ਰੀ ਅੰਮ੍ਰਿਤਸਰ ਸੀਟ ਲੜਦੇ ਸੀ ਤੇ ਛੋਟਾ ਪਾਰਟਨਰ ਸੀ। ਪਹਿਲਾਂ ਇਹ ਕਿਹਾ ਵੀ ਗਵਰਨਮੈਂਟ ਜਦੋਂ ਦੇਸ਼ ਤੁਹਾਡੇ ਤੇ ਇਸ ਵੇਲੇ ਸਭ ਤੋਂ ਦੁਨੀਆ 'ਚ ਜੇ ਤਕੜਾ ਲੀਡਰ ਤਾਂ ਮੋਦੀ ਸਾਹਿਬ ਨੇ। ਪਹਿਲਾਂ ਉਹਨਾਂ ਨੂੰ ਹੋਲੀ ਤੋਂ ਅਗਲੇ ਦਿਨ ਉਹਨਾਂ ਨੇ ਫੈਸਲਾ ਕੀਤਾ, ਸਾਰੀ ਬੀਜੇਪੀ ਨੇ ਕਰਵਾਇਆ, ਅਸੀਂ ਕਰਵਾਇਆ ਵੀ ਅਸੀਂ ਆਵਾਂਗੇ ਜੀ ਤੁਹਾਡੇ ਨਾਲ। ਫਿਰ ਉਹਨਾਂ ਨੇ ਫੈਸਲਾ ਕੀਤਾ, ਫਿਰ ਉਹਨਾਂ ਨਾਲ ਗੱਲ ਮੁਕਾ ਕੇ ਵੀ ਜਿੱਦਣ ਅਸੀਂ ਲੋਕ 13 ਦੇ 13 ਐਮਪੀ ਆ, ਉਹ ਚੋਂ ਜਿੱਤੇ ਹਾਰੇ ਸਭ ਕੁਝ, ਬੀਜੇਪੀ ਤਾਂ ਆ ਗਈ ਨਾ ਹੁਣ ਤੇ ਸੱਤਾ ਉਹਨਾਂ ਦੀ ਆ। ਉਹਨਾਂ ਤੋਂ ਕੱਲ ਨੂੰ ਠੋਕ ਵਜਾ ਕੇ ਉੱਥੇ ਗੱਲ ਕਰਕੇ ਆਏ ਆ ਪਹਿਲਾਂ ਵੀ ਵਿਦਇਨ 6 ਮੰਥਸ ਆਹ ਚੀਜ਼ ਕਿਸਾਨਾਂ ਦੀ ਪੂਰੀ ਹੋਏਗੀ, ਨਹੀਂ ਭਾਈ ਅਸੀਂ ਬੀਜੇਪੀ ਦੇ ਅੰਦਰ ਇੱਥੇ ਪਾਰਲੀਮੈਂਟ 'ਚ ਵੀ ਡਟ ਕੇ ਬੈਠਾਂਗੇ, ਤੁਹਾਡੇ ਕੋਠੀ ਦੇ ਮੂਹਰੇ ਵੀ ਧਰਨਾ ਬੈਠ ਦਵਾਂਗੇ। ਪਹਿਲੀ ਗੋਲੀ ਜੇ ਡੰਡਾ ਚੱਲੂਗਾ ਸਾਡੇ ਤੇ ਚੱਲੂਗਾ। ਅਸੀਂ ਇਹ ਨਹੀਂ ਚਾਹੁੰਦੇ ਜੋ ਪੰਜਾਬ ਨਾਲ ਹੋ ਰਿਹਾ। ਇਸ ਕਰਕੇ ਇਹ ਫੈਸਲੇ ਲਏ। ਐਮਪੀ ਤਾਂ ਮੈਂ ਬੀਜੇਪੀ ਬਣਨਾ ਨਾ ਬਣਨਾ ਉਹ ਤਾਂ ਬਹੁਤ, ਉਧਰ ਤਾਂ ਮੇਰੇ ਲਈ ਮਖਮਲ ਸੀਗਾ।
ਮੇਰੇ ਅਗਲੇ ਸਵਾਲ ਦਾ ਜਵਾਬ ਤੁਸੀਂ ਪਹਿਲਾਂ ਦੇ ਦਿੱਤਾ। ਮੈਂ ਇਹੀ ਪੁੱਛਣਾ ਸੀ ਕਿ ਜਸਟੀਫਾਈ ਕਿਵੇਂ ਕਰੋਗੇ ਜਿਸ ਪਾਰਟੀ ਦੇ ਖਿਲਾਫ 1.5 ਸਾਲ ਤੁਸੀਂ ਫੁੱਟਪਾਥ ਤੇ ਬੈਠੇ ਰਹੇ ਹੋ, ਲੋਕਾਂ ਨੂੰ ਕਿਵੇਂ ਸਮਝਾਓਗੇ ਕਿ ਉਸ ਪਾਰਟੀ ਕੋਲ ਹੀ ਉਹਨਾਂ ਦੇ ਮਸਲੇ ਹੱਲ ਕਰਨ ਜਾ ਰਹੇ ਹੋ? ਕਿਉਂਕਿ ਕਿਸਾਨ ਵਿਰੋਧ ਕਰ ਰਿਹਾ। ਤੁਹਾਡੀ ਕਿਸਮਤ ਚੰਗੀ ਹੈ ਕਿ ਲੁਧਿਆਣਾ ਹਲਕਾ ਜਿਹੜਾ ਉੱਥੇ ਪੇਂਡੂ ਇਲਾਕਾ ਘੱਟ ਹੈ, ਲੇਕਿਨ ਕਿਸੇ ਬੀਜੇਪੀ ਦੇ 12 ਦੇ 12 ਕੈਂਡੀਡੇਟ ਉਹ ਪਿੰਡਾਂ 'ਚ ਜਾ ਨਹੀਂ ਪਾ ਰਹੇ।
ਹਾਂਜੀ ਜੀ, ਇੱਥੇ ਵੀ ਥੋੜਾ ਜਿਹਾ ਫਰਕ ਆ। ਬੀਜੇਪੀ ਕੱਲ ਨੂੰ ਹਾਈ ਕਮਾਂਡ ਦਾ ਇਹ ਆ ਜੇ ਵੀ ਤੁਸੀਂ ਕਾਲੀਆਂ ਝੰਡੀਆਂ ਦਿਖਾਉਣੀਆਂ ਕਾਂਗਰਸ ਦੇ ਕੈਂਡੀਡੇਟ ਨੂੰ, ਸਾਡਾ ਕੇਡਰ ਦਿਖਾਏਗਾ?
ਕੱਲ੍ਹ ਨੂੰ ਇਹ ਅੱਜ ਰਾਜਾ ਵੜਿੰਗ ਸਾਹਿਬ ਇਹ ਕਹਿ ਦੇਣ ਸਾਰੇ ਪੰਜਾਬ 'ਚ ਵੀ ਜਿੱਥੇ ਵੀ ਬੀਜੇਪੀ ਦੇ ਕੈਂਡੀਡੇਟ ਨੇ ਉਹਨਾਂ ਦਾ ਕਾਂਗਰਸੀ ਵਿਰੋਧ ਕਰੋ, ਉਹ ਕਰਨਗੇ। ਇਹ ਕਿਸਾਨ ਜਥੇਬੰਦੀਆਂ ਏ, ਜਿਹੜੀ ਉਹਨਾਂ ਦੀ ਆਰਗੇਨਾਈਜੇਸ਼ਨਸ ਨੇ, ਉਹਨਾਂ ਨੇ ਇਹ ਕਿਹਾ ਹੋਇਆ ਏ, ਆਰਡਰ ਕੀਤਾ ਹੋਇਆ ਵੀ ਤੁਸੀਂ ਬੀਜੇਪੀ ਦੇ ਕੈਂਡੀਡੇਟਾਂ ਦਾ ਵਿਰੋਧ ਕਰੋ, ਜਿਹੜਾ ਕਿ ਡੈਮੋਕ੍ਰੇਸੀ 'ਚ ਕਰ ਰਹੇ ਆ, ਕਰ ਸਕਦੇ ਆ ਉਹ ਕਰਨ। ਪਰ ਲੋਕਾਂ ਨੂੰ ਮੈਂ ਇਹ ਤੁਹਾਡੇ ਰਾਹੀਂ, ਜਿਹੜਾ ਸਭ ਤੋਂ ਵੱਧ ਚੈਨਲ ਦੇਖਿਆ ਜਾਂਦਾ ਇਹ ਦੁਨੀਆ 'ਚ, ਜਿਹੜੇ ਵੀ ਪੰਜਾਬੀ ਨੇ, ਹਿੰਦੁਸਤਾਨੀ ਨੇ, ਤੁਸੀਂ ਮੈਨੂੰ ਇਹ ਦੱਸੋ ਵੀ ਪੰਜਾਬ ਕੋਲ ਤਾਂ ਜ਼ਹਿਰ ਖਾਣ ਨੂੰ ਪੈਸਾ ਨਹੀਂ, ਕਰਜ਼ੇ ਤੋਂ ਸਿਵਾਏ ਕੁਝ ਨਹੀਂ। ਜੇ ਕੁਝ ਕੋਈ ਕਰ ਸਕਦਾ, ਅੱਜ ਯੂਪੀ ਵਰਗੇ, ਬਿਹਾਰ ਵਰਗੇ ਸੂਬੇ, ਉੱਤਰਾਖੰਡ ਵਰਗੇ ਜਿੱਥੇ ਪਹਾੜ ਕੋਈ ਸੋਮੇ ਨਹੀਂ ਗਏ, ਅੱਜ ਕਿਤੇ ਦੀ ਕਿਤੇ ਪਹੁੰਚ ਗਏ। ਅਸੀਂ ਕਿੱਥੇ ਬੈਠੇ ਆ? ਇੱਧਰ ਪਾਕਿਸਤਾਨ ਆ, ਇੱਧਰ ਪਾਕਿਸਤਾਨ ਦੀ ਬਾਰਡਰ ਆ, ਇੱਧਰ ਅਸੀਂ ਦਿੱਲੀ ਨਾਲ ਕੰਧਾਂ ਖਿੱਚ ਲਈਆਂ। ਇਹ ਚ ਕਸੂਰ ਕਿਸੇ ਦਾ ਹੋਵੇ, ਮੈਂ ਨਹੀਂ ਕਹਿੰਦਾ ਵੀ ਦਿੱਲੀ ਤੋਂ ਕਸੂਰ ਨਹੀਂਗਾ, ਪਰ ਫਿਰ ਪੰਜਾਬ ਆਪਾਂ ਜਾਵਾਂਗੇ ਕਿੱਥੇ? ਉਹ ਕੋਈ
ਪਰ ਬਿੱਟੂ ਜੀ, ਕਾਂਗਰਸ ਨੇ ਤਾਂ ਫਿਰ ਵੀ ਐਮਐਸਪੀ ਦੀ ਲੀਗਲ ਗਾਰੰਟੀ ਜਿਹੜੀ ਹੈ ਉਹ ਦਿੱਤੀ ਹੈ, ਬੀਜੇਪੀ ਨੇ ਤਾਂ ਦਿੱਤੀ ਨਹੀਂ ਅਜੇ ਕੋਈ ਗਾਰੰਟੀ।
ਨਹੀਂ, ਐਮਐਸਪੀ ਤਾਂ 100% ਹੈਗੀ ਹੈਗੀ ਆ। ਉਹ ਯੂਪੀ ਬਿਹਾਰ ਚ ਤਾਂ ਹੈ ਨਹੀਂਗੇ ਜਿੱਥੇ ਕਿਸਾਨ, ਉੱਥੇ ਤਾਂ ਕੁਝ ਨਹੀਂ ਕਹਿ ਰਹੇ। ਪਰ ਮੈਂ ਤੁਹਾਨੂੰ ਕਦੇ ਇਹ ਨਹੀਂ ਕਹਿ ਰਿਹਾ ਵੀ ਕਾਂਗਰਸ ਨੇ ਨਹੀਂ ਦਿੱਤਾ। ਕਾਂਗਰਸ ਪਰ ਹੁਣ ਖਤਮ ਹੋ ਗਈ, ਹੁਣ ਅੱਗੇ ਦੇਣ ਵਾਲੀ ਆ ਜਿਹੜੀ ਉਹ ਬੀਜੇਪੀ ਆ। ਕਾਂਗਰਸ ਦੇ ਤਾਂ ਦੇਖੋ ਗੁਜਰਾਤ ਤੋਂ ਇੱਕ ਕੈਂਡੀਡੇਟ ਆ ਜਿਹੜੇ ਉਹਨਾਂ ਨੇ ਕਾਗਜ਼ ਅਨਅਪੋਜ਼ ਜਿਤਾ ਤੇ ਬੀਜੇਪੀ ਦੇ, ਦੂਜਾ ਇੰਦੌਰ ਤੋਂ ਕੈਂਡੀਡੇਟ ਆ ਜਿਹੜੇ ਉਹ ਕਾਗਜ਼ ਵਾਪਸ ਲੈ ਗਏ। ਕਾਂਗਰਸ ਤਾਂ ਅਖੀਰ ਕੋਈ ਰਾਏਬਰੇਲੀ, ਅਮੇਠੀ ਆਪ ਪਰਿਵਾਰ ਨੂੰ ਲੜਨਾ ਪਿਆ। ਸੋਨੀਆ ਗਾਂਧੀ ਜੀ ਇਸ ਵਾਰ ਆਪ ਰਾਜ ਸਭਾ ਚਲੇ ਗਏ, ਖੜਗੇ ਸਾਹਿਬ ਨੇ ਉਹ ਨਹੀਂ ਲੜ ਰਹੇ, ਰਾਜ ਸਭਾ ਚਲੇ ਗਏ, ਜੈਰਾਮ ਰਮੇਸ਼ ਨੇ ਜਿਹੜੇ ਉਹ ਰਾਜ ਸਭਾ ਚਲੇ ਗਏ। ਤੁਸੀਂ ਕੀ ਸਮਝਦੇ ਹੋ ਲੋਕਾਂ ਨੂੰ, ਲੋਕ ਗੱਲ ਸਮਝਦੇ ਨਹੀਂਗੇ? ਕਿਤੇ ਵੀ ਮੋਦੀ ਸਾਹਿਬ ਦਾ ਕੋਈ ਮੁਕਾਬਲਾ ਨਹੀਂ। ਮੇਰੇ ਮੰਨੇ ਕੋਈ ਨਾ ਮੰਨੇ, ਮੇਰਾ ਇੱਕੋ ਹੀ ਏਮ ਆ, ਜਦੋਂ ਸਰਦਾਰ ਬੇਅੰਤ ਸਿੰਘ ਜੀ ਨੇ ਆਪਣੇ ਟੁਕੜੇ ਟੁਕੜੇ ਕਰਵਾ ਲਏ ਇਸ ਪੰਜਾਬ ਲਈ, ਤੇ ਅੱਜ ਉਹ ਪੰਜਾਬ 'ਚ ਹਰ ਜਗ੍ਹਾ ਗੈਂਗਸਟਰ ਆ, ਅੱਜ ਉਹ ਪੰਜਾਬ 'ਚ ਹਰ ਜਗ੍ਹਾ ਚਿੱਟਾ ਵੇਚ ਰਿਹਾ, ਹਰ ਬੰਦਾ ਕਰਜ਼ੇ 'ਚ ਡੁੱਬ ਗਿਆ, ਜਹਾਜ਼ ਵੀ ਥੋੜੇ ਪੈ ਗਏ ਜਿੰਨੇ ਭਰ ਭਰ ਰੋਜ਼ ਜਾ ਰਹੇ ਆ। ਤੇ ਆਪਾਂ ਕੁਛ ਤਾਂ ਕਰਾਂਗੇ। ਜਦੋਂ ਮੋਦੀ ਸਾਹਿਬ ਦੇਣ ਆ ਰਹੇ ਸੀ ਫਿਰੋਜ਼ਪੁਰ, ਮੈਨੂੰ ਉਸ ਗੱਲ ਦਾ ਵੀ ਬੜਾ ਗੁੱਸਾ ਕਾਂਗਰਸ ਤੇ, ਜਿਹੜੀ ਉਸ ਵੇਲੇ ਚੰਨੀ ਸਾਹਿਬ, ਅੱਜ ਉਹਨਾਂ ਦਾ ਬਿਆਨ ਆਇਆ ਇੱਕ ਵੀ ਮੈਂ ਤਾਂ ਜੀ ਕਿਸਾਨਾਂ ਖਾਤਰ ਮੋਦੀ ਜੀ ਨੂੰ ਰੋਕਿਆ। ਅਰੇ ਬੇਵਕੂਫ, ਉਹ ਮੋਦੀ ਸਾਹਿਬ ਜਹਾਜ਼ ਛੱਡ ਕੇ, ਹੈਲੀਕਾਪਟਰ ਛੱਡ ਕੇ ਅਨਾਉਂਸਮੈਂਟ ਕਰਨ ਚੱਲੇ ਸੀ, ਕਿਉਂਕਿ ਅਸੀਂ ਵੀ ਐਮਪੀ ਸੀ, ਨਾਲ ਸਾਰੀ ਗੱਲਬਾਤ ਹੋਈ। ਸਾਰਾ ਕਰਜ਼ਾ ਪੰਜਾਬ ਦਾ ਟੈਰਰਿਜ਼ਮ ਲੈ ਕੇ ਹੁਣ ਤੱਕ ਉਦਣ ਉਹ ਮਾਫ ਕਰਨ ਆ ਰਹੇ ਸੀ, ਸਾਰਾ ਕਿਸਾਨਾਂ ਦਾ ਕਰਜ਼ਾ ਮਾਫ ਕਰਨ ਆ ਰਹੇ ਸੀ, ਪੈਨਸ਼ਨ ਲਾਉਣ ਆ ਰਹੇ ਸੀ, ਇੱਥੇ ਹਿੱਲ ਸਟੇਟ ਵਾਂਗੂ ਟੈਕਸ ਹੌਲੀਡੇ ਇੰਡਸਟਰੀ ਲਈ ਦੇਣ ਆ ਰਹੇ ਸੀ, ਇੱਥੇ Steel Hub of India Ludhiana ਤੇ ਗੋਬਿੰਦਗੜ੍ਹ ਨੂੰ ਬਣਾ ਰਹੇ ਸੀ।
ਇਹ ਤੁਹਾਨੂੰ ਕਿਹਨੇ ਦੱਸਿਆ ਵੈਸੇ ਜਿਹੜੇ ਤੁਸੀਂ ਦਾਅਵਾ ਕਰ ਰਹੇ ਹੋ?
ਜਿਹੜੇ ਸ਼ੇਖਾਵਤ ਸਾਹਿਬ ਜਿਹੜੇ ਮਿਨਿਸਟਰ ਤੇ ਉਰੇ ਦੇ ਜਨਰਲ ਸੈਕਟਰੀ ਇੰਚਾਰਜ ਸੀ, ਹਰਦੀਪ ਪੁਰੀ ਜੀ, ਤੇ ਜਿਹੜੇ ਅਮਿਤ ਸ਼ਾਹ ਜੀ ਦੇ ਟੀਮ ਸਾਰੀ ਕੰਮ ਕਰ ਰਹੀ ਹੈ। ਅਸੀਂ ਪਾਰਲੀਮੈਂਟ 'ਚ ਬਹਿਨੇ ਉਹਨਾਂ ਨਾਲ, ਉਹਨਾਂ ਨੇ ਸਾਡੇ ਨਾਲ ਡਿਸਕਸ ਕੀਤਾ ਸੀ ਇਹ ਪੰਜਾਬ ਦੇ ਲਈ ਵੀ ਯਾਰ।
ਲੇਕਿਨ ਚਲੋ ਮੰਨ ਲਿਆ ਉਹ ਅਨਾਉਂਸ ਕਰਨ ਆ ਰਹੇ ਸੀ, ਉਹਨਾਂ ਨੂੰ ਰੋਕਿਆ ਗਿਆ, ਜਿਹਦੀ ਵੀ ਗਲਤੀ ਹੈ ਉਹਦੇ ਬਾਰੇ ਸੁਪਰੀਮ ਕੋਰਟ ਦੇ ਜਿਹੜੇ ਰਿਟਾਇਰਡ ਜਸਟਿਸ ਹੈ ਉਹ ਵੀ ਇਨਕੁਆਇਰੀ ਕਰ ਰਹੇ ਆ, ਤੇ ਫਿਰ ਉਹ ਜਾ ਕੇ ਉੱਥੇ ਅਨਾਉਂਸ ਕਰ ਦਿੰਦੇ, ਕੀ ਫਰਕ ਪੈਣਾ ਸੀ? ਕੀ ਉਹਨਾਂ ਦੀ ਸਿਰਫ ਚੰਨੀ ਸਾਹਿਬ ਨਾਲ ਸੀਗੀ ਨਾਰਾਜ਼ਗੀ ਤੇ ਪੂਰੇ ਪੰਜਾਬ ਨਾਲ?
ਨਹੀਂ, ਇਹ ਤਾਂ ਇਸ ਤਰੀਕੇ ਨਾਲ ਉਹਨਾਂ ਨੂੰ ਬੇਇੱਜ਼ਤ ਕੀਤਾ ਗਿਆ। ਇੱਕ ਦੇਸ਼ ਦਾ ਪ੍ਰਾਈਮ ਮਿਨਿਸਟਰ ਹੋਵੇ, ਤੁਸੀਂ ਦੇਖੋ ਤਾਂ ਸਹੀ ਨਾ ਵੀ ਉਹਨਾਂ ਨੇ ਕੀਤਾ ਕੀ ਆ। ਐ ਤਾਂ ਜਦੋਂ ਦੁਨੀਆ ਦੇ ਉਹ ਦੁਸ਼ਮਣ ਦੇਸ਼ਾਂ 'ਚ ਵੀ ਜਾਂਦੇ, ਉਹ ਨਹੀਂ ਕਰਦੇ। ਤੁਸੀਂ ਉਹਨਾਂ ਨਾਲ ਹਾਲਾਤ ਤਾਂ ਦੇਖੋ, ਉਹਨਾਂ ਨੇ ਇਹ ਕਿਹਾ ਵੀ ਸ਼ਾਇਦ ਇਹ ਲੈਣਾ ਨਹੀਂ ਚਾਹੁੰਦੇ ਮੇਰੇ ਤੋਂ। ਨਾ ਉੱਥੇ ਡੀਸੀ, ਨਾ ਉੱਥੇ ਐਸਐਸਪੀ, ਨਾ ਉੱਥੇ ਚੀਫ ਸੈਕਟਰੀ, ਨਾ ਉੱਥੇ ਡੀਜੀਪੀ, ਨਾ ਉੱਥੇ ਕੋਈ ਮਿਨਿਸਟਰ। ਤੁਸੀਂ ਦੇਖੋ ਤਾਂ ਸਹੀ ਨਾ ਵੀ ਕੀਤਾ ਕੀ ਆ। ਇਹਨਾਂ ਨੇ ਸਿਰਫ ਇਹ ਦੇਖਿਆ ਵੀ ਅਸੀਂ ਇਲੈਕਸ਼ਨਾਂ ਹੈ ਜਿਹੜੀਆਂ 22 ਦੀ ਆ ਰਹੀਆਂ, ਉਹਦੇ ਵਿੱਚ ਕਿਤੇ ਇਲੈਕਸ਼ਨ 'ਚ ਸਾਡਾ ਨੁਕਸਾਨ ਨਾ ਹੋ ਜੇ। ਉਹ ਉੱਥੋਂ ਵਾਪਸ ਚਲੇ ਗਏ ਉਸੇ ਵੇਲੇ ਜਦੋਂ ਸਾਹਮਣੇ ਅਨਾਉਂਸਮੈਂਟਾਂ ਹੋਈਆਂ ਵੀ ਘੇਰ ਲਓ ਗੱਡੀਆਂ, ਪਾਕਿਸਤਾਨ ਨਾਲ ਬਿਲਕੁਲ। ਤੇ ਇਸ ਕਰਕੇ ਮੇਰੀ ਹੁਣ ਵੀ ਮੈਂ ਤੁਹਾਡੇ ਚੈਨਲ ਤੇ ਕਹਿਣਾ ਹੈ, ਬਾਅਦ ਚ ਇਹ ਕਿਹੜਾ ਕੁੰਭ ਦਾ ਮੇਲਾ, ਇਲੈਕਸ਼ਨ ਦੁਬਾਰਾ ਆਉਣੀਆਂ ਨਹੀਂ ਜਾਂ ਅਸੀਂ ਕਿਤੇ ਪੰਜਾਬ 'ਚ ਨਹੀਂ ਵੜਨਾ ਦੁਬਾਰਾ। ਜੋ ਕਿਹਾ ਉਹ ਕੀਤਾ। ਤੇ ਅਸੀਂ ਇਹ ਜ਼ਿੰਮੇਵਾਰੀ ਨਾਲ ਮੈਂ ਤੁਹਾਨੂੰ ਕਹਿਣਾ ਵੀ ਆਉਣ ਵਾਲੇ ਬਜਟ ਦੇ ਵਿੱਚ ਹੀ ਜਦੋਂ ਇੱਕ ਚੀਫ ਮਿਨਿਸਟਰ ਬਹਿ ਕੇ ਮੀਟਿੰਗਾਂ 'ਚ ਬਹਿ ਕੇ ਉਦੋਂ ਬਾਅਦ ਛੱਡ ਕੇ ਚਲੇ ਜਾਂਦਾ ਕਿਸਾਨਾਂ ਨੂੰ ਕੱਲਿਆਂ ਨੂੰ। ਪਹਿਲਾਂ ਕੈਪਟਨ ਅਮਰਿੰਦਰ ਸਿੰਘ ਇੰਨਾ ਹੀ ਚੰਗਾ ਸੀ ਵੀ ਪੰਜਾਬ ਤੋਂ ਕਿਸਾਨ ਦਿੱਲੀ ਤੱਕ ਤਾਂ ਭੇਜਤੇ ਸੀ ਉਹਨਾਂ ਨੇ, ਫਰਜ਼ ਉਹਨਾਂ ਦਾ ਵੀ ਸੀ ਬਹਿਣਾ, ਪਰ ਚਲੋ ਇਹੀ ਕਰ ਲਓ। ਹੁਣ ਤਾਂ ਇਹ ਸੀਐਮ ਤਾਂ ਐਡਾ ਏ ਵੀ ਇਹਨੇ ਕੰਧਾਂ ਖਿਚਾਤੀਆਂ ਪੰਜਾਬ ਦੇ ਲਈ, ਅੱਜ ਬੰਦ ਕੀਤੀ ਹੋਈਆਂ ਏ। ਇਹ ਕਾਹਦੇ ਚੀਫ ਮਿਨਿਸਟਰ ਨੇ ਜੀ? ਤੇ ਮੈਂ ਇਹ ਗੱਲ ਕਹਿਣਾ ਵੀ ਉਹ ਪੰਜਾਬ ਦੇ ਨਾਲ ਜਿੰਨਾ ਉਹਨਾਂ ਦਾ ਪਿਆਰ ਆ, ਅੱਜ ਆਪਾਂ ਰਾਮ ਮੰਦਿਰ ਜੀ ਦੀ ਗੱਲ ਕਰਦੇ ਹਾਂ, ਜੇ ਪੰਜਾਬ ਨਾਲ ਪਿਆਰ ਨਾ ਹੋਵੇ, ਗੁਰੂ ਨਾਨਕ ਦੇਵ ਜੀ ਦੀ ਕਿਰਪਾ ਨਾ ਹੋਵੇ, ਤੇ ਅੱਜ ਜਿਹੜੇ ਹਰ ਪੰਜਾਬੀ ਤੇ ਸਿੱਖ ਅਰਦਾਸ ਕਰਦਾ ਸੀ ਵੀ ਹਾਏ ਸਾਡੇ ਜਿਹੜੇ ਪਾਕਿਸਤਾਨ ਜਦੋਂ ਬਣ ਗਿਆ, ਇੰਡੀਆ ਬਣ ਗਿਆ, ਵੀ ਵਿਛੜੇ ਹੋਏ ਗੁਰੂ ਧਾਮਾਂ ਦੇ ਦਰਸ਼ਨ ਦੀਦਾਰ, ਕਰੋੜਾਂ ਅਰਦਾਸਾਂ। ਤੇ ਮਹੇਸ਼ਵਰੀ ਜੀ, ਜਿਹੜਾ ਇੱਕ ਟੈਲੀਫੋਨ ਮਾਰਿਆ ਇਮਰਾਨ ਖਾਨ ਨੂੰ, ਕਿਸੇ ਦੀ ਹਿੰਮਤ ਨਹੀਂ ਆਪਾਂ ਉਧਰ ਪੈਰ ਵੀ ਰੱਖ ਸਕੀਏ, ਦੁਸ਼ਮਣ ਦੇਸ਼ ਆ, ਉਹ ਇੱਧਰ ਰੱਖ ਸਕਣ ਵੀ ਕੋਰੀਡੋਰ ਬਣਾਉਣਾ ਨਹੀਂ। ਅਸੀਂ ਡੇਰਾ ਬਾਬਾ ਨਾਨਕ ਤੋਂ ਦੂਰਬੀਨ ਨਾਲ ਦਰਸ਼ਨ ਕਰਦੇ ਸੀ ਜਿੱਥੇ ਗੁਰੂ ਨਾਨਕ ਦੇਵ ਜੀ 18 ਸਾਲ ਰਹੇ।
ਬਿੱਟੂ ਜੀ, ਇੰਨੀ ਦੇਰ ਤਾਂ ਉਹੀ ਰਿਹਾ ਨਾ, ਵਿਵਾਦ ਹੀ ਰਿਹਾ। ਕਹਿੰਦੇ ਨਵਜੋਤ ਸਿੰਘ ਸਿੱਧੂ ਜੀ ਨੇ ਖੁਲਵਾਇਆ ਉਸ ਟਾਈਮ, ਕਾਂਗਰਸ ਜਿਹੜੀ ਸੀ ਸੱਤਾ ਦੇ ਵਿੱਚ ਸੀ ਉਹਨਾਂ ਨੇ।
ਨਹੀਂ, ਤੁਸੀਂ ਦੱਸੋ ਨਵਜੋਤ ਸਿੰਘ ਸਿੱਧੂ ਕਿਵੇਂ? ਇਹ ਤਾਂ ਪ੍ਰਾਈਮ ਮਿਨਿਸਟਰ ਲੈਵਲ ਦੇ ਹੀ ਕੰਮ ਹੁੰਦੇ ਨੇ। ਸਿੱਧੂ ਸਾਹਿਬ ਵਿਚਾਰੇ ਇਹ 'ਚ ਕੀ ਕਰ ਸਕਦੇ ਸੀ? ਇਹ ਤਾਂ ਕੰਟਰੀ ਆ, ਕੰਟਰੀ ਦਾ ਬਾਰਡਰ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਉਹ ਦੋਨੋਂ ਕਰ ਸਕਦੇ ਆ ਨਾ। ਇੱਕ ਇੱਕ ਸਟੇਟ ਦਾ ਮਿਨਿਸਟਰ ਉੱਥੇ ਵਿਚਾਰਾ ਕੀ ਕਰ ਸਕਦਾ, ਇਹ ਤਾਂ ਆਪਾਂ ਨੂੰ ਪਤਾ ਹੀ ਆ। ਤੇ ਇੱਕ ਵਾਰ 'ਚ ਉਹਨਾਂ ਨੇ ਉਹ ਕੋਰੀਡੋਰ ਖੋਲ੍ਹਿਆ, ਖੁਲਾਇਆ। ਅੱਜ ਸਵੇਰੇ ਜਾਂਦੇ ਆ ਮੱਥਾ ਟੇਕਣ, ਸ਼ਾਮ ਨੂੰ ਆ ਜਾਂਦੇ। ਚਲੋ ਉਦੋਂ ਅੱਗੇ ਆ ਜਾਓ। ਸਭ ਤੋਂ ਚਾਰ ਸਾਹਿਬਜ਼ਾਦੇ, ਉਹਨਾਂ ਨੂੰ ਨਹੀਂ ਲੋੜ ਸਾਹਿਬਜ਼ਾਦਿਆਂ ਨੂੰ, ਸਭ ਤੋਂ ਵੱਡੀ ਕੁਰਬਾਨੀ, ਉਹ ਸਾਰੇ ਧਰਮਾਂ ਨੂੰ ਜੋੜ ਕੇ ਰੱਖਣਾ ਚਾਹੁੰਦੇ ਆ ਵੀ 50 ਸਾਲ 100 ਸਾਲ ਬਾਅਦ ਕਿਤੇ ਵੀ ਕੋਈ ਆਪਸ ਵਿੱਚ ਕੋਈ ਫਰਕ ਨਾ ਪਾ ਦੇ। ਚਾਰੋਂ ਸਾਹਿਬਜ਼ਾਦਿਆਂ ਦਾ ਵੀਰ ਬਾਲ ਦਿਵਸ, ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਤੇ ਕਿਰਪਾ ਹੋਈ। ਮਨਮੋਹਨ ਸਿੰਘ ਜੀ ਵੀ ਰਹੇ ਪ੍ਰਧਾਨ ਮੰਤਰੀ, ਉਹਨਾਂ ਨੇ ਕਿਉਂ ਦੋਨੋਂ ਡਿਸੀਜਨ ਨਹੀਂ ਲਏ? ਪਰ ਇਹ ਕਿਰਪਾ ਉੱਤੋਂ ਹੋਣੀ ਆ। ਅੱਜ ਹਰ ਸਕੂਲ 'ਚ ਜੰਮੂ ਕਸ਼ਮੀਰ ਤੋਂ ਲੈ ਕੇ ਕੇਰਲ ਤੱਕ ਜਿੰਨੇ ਵੀ ਸਕੂਲ ਨੇ, ਜਿੰਨੇ ਵੀ ਕਾਲਜ ਨੇ, ਹਰ ਸਾਲ ਵੀਰ ਬਾਲ ਦਿਵਸ ਤੇ ਬੱਚਿਆਂ ਦੇ ਜ਼ਿਹਨ 'ਚ ਬਿਠਾਉਣ ਲਈ ਵੀ ਕੀ ਕੁਰਬਾਨੀ ਸੀ, ਕੁਇਜ਼ ਕੰਪੀਟੀਸ਼ਨ ਵੀ ਕਦੋਂ ਉਹ ਜਨਮੇ, ਕਦੋਂ ਸ਼ਹੀਦ ਹੋਏ, ਕੀ ਕਾਰਨ ਸੀ। ਉਦੋਂ ਬਾਅਦ ਉਹਨਾਂ ਦੀਆਂ ਸਾਰੇ ਫੋਟੋਆਂ, ਪੋਰਟਰੇਟ, ਡਰਾਇੰਗ ਕੰਪੀਟੀਸ਼ਨ, ਇਹ ਜ਼ਿਹਨ 'ਚ ਰਹੇ। ਦੂਜੇ ਪਾਸੇ ਵੀ ਸਿੱਖ, ਹਿੰਦੂ, ਐਸਸੀ ਕੋਈ ਫਰਕ ਨਹੀਂਗਾ, ਪਰ ਜਦੋਂ ਤੁਸੀਂ ਏਅਰਪੋਰਟ ਤੇ ਰਾਮ ਜੀ ਦੇ ਦਰਸ਼ਨ ਕਰਨ ਜਾਓਗੇ ਤੇ ਉਹ ਏਅਰਪੋਰਟ ਦਾ ਨਾਮ ਭਗਵਾਨ ਵਾਲਮੀਕੀ ਮਹਾਰਾਜ, ਉਹਨਾਂ ਦੀ ਵੱਡੀ ਤਸਵੀਰ, ਉਹਨਾਂ ਨੂੰ ਸਭ ਨੂੰ ਇੱਕ ਕਨੈਕਟ ਕੀਤਾ ਵੀ ਯਾਰ ਇਹ ਕੋਈ ਆਪਸ ਵਿੱਚ ਕੋਈ ਕੱਲ੍ਹ ਨੂੰ ਫਰਕ ਨਾ ਪਾ ਸਕੇ, ਸਾਰੀਆਂ ਭਾਈਚਾਰਾ ਬਰਾਦਰੀਆਂ ਇਕੱਠੀਆਂ ਰਹਿਣ। ਇਹਨੂੰ ਦੇਖ ਕੇ ਜਦੋਂ ਦੇਖੀਦਾ ਪਾਰਲੀਮੈਂਟ ਜਦੋਂ ਬੋਲਦੇ ਆ ਡਿਸੀਜਨ, ਬੜੇ ਬੜਿਆਂ ਦਾ ਜੀ ਜੀ ਕਰਦਾ ਏ।
ਬੋਲ ਤੇ ਅੱਜ ਕੱਲ੍ਹ ਉਹ ਰੈਲੀਆਂ 'ਚ ਵੀ ਰਹੇ ਆ ਕਿ ਜੇ ਇੰਡੀਆ ਗੱਠਜੋੜ ਆ ਗਿਆ ਤਾਂ ਤੁਹਾਡੇ ਮੰਗਲ ਸੂਤਰ ਲਾਹ ਲੈਣਗੇ, ਮੁਸਲਮਾਨਾਂ ਨੂੰ ਦੇ ਦੇਣਗੇ। ਕੀ ਮੁਸਲਮਾਨ ਇਸ ਦੇਸ਼ ਦੇ ਬਾਸ਼ਿੰਦੇ ਨਹੀਂ ਹੈ? ਉਹਨਾਂ ਨੂੰ ਵੀ ਹੱਕ ਇੱਥੇ ਰਹਿਣ ਦਾ।
ਨਹੀਂ ਨਹੀਂ, ਇਹ
ਔਰ ਬੱਚੇ ਕੀ ਮੁਸਲਮਾਨਾਂ ਦੇ ਹੀ ਹੈ?
ਨਹੀਂ
ਪ੍ਰਧਾਨ ਮੰਤਰੀ ਦੀ ਗੱਲ ਕਰੀਏ, ਉਹਨਾਂ ਦੇ ਪਰਿਵਾਰ 'ਚ ਹੀ ਕਿੰਨੇ ਭੈਣ ਭਰਾ ਨੇ? 6-7 ਭੈਣ ਭਰਾ ਨੇ। ਮੱਲਿਕਾਰਜੁਨ ਖੜਗੇ ਜਿਹੜੇ ਤੁਹਾਡੇ ਐਕਸ ਪ੍ਰੈਜ਼ੀਡੈਂਟ, ਜਿਹੜੇ ਐਕਸ ਪਾਰਟੀ ਦੇ ਸੀ ਪ੍ਰੈਜ਼ੀਡੈਂਟ, ਉਹ ਵੀ 6 ਉਹਨਾਂ ਦੇ ਬੱਚੇ ਆ।
ਨਹੀਂ, ਪ੍ਰਾਈਮ ਮਿਨਿਸਟਰ ਸਾਹਿਬ ਨੇ ਤਾਂ, ਹਾਂ ਮੈਂ ਇਸ ਤੇ ਵੀ ਜ਼ਰੂਰ ਆਊਂਗਾ, ਜਿਹੜਾ ਹੱਜ ਦਾ ਕੋਟਾ ਮੁਸਲਮਾਨ ਜਾਂ ਜਿਹੜੀ ਅਸਲੀ ਗੱਲ ਆ, ਉਹ ਤਾਂ ਉਹਨਾਂ ਦਾ ਮੈਨੀਫੈਸਟੋ ਆ ਨਾ ਕਾਂਗਰਸ ਦਾ। ਇਹ ਜਿਹੜਾ ਉਹਨਾਂ ਨੇ ਤਾਂ ਕਿਹਾ ਵੀ ਸਭ ਲਈ ਬਰਾਬਰ। ਪ੍ਰਾਈਮ ਮਿਨਿਸਟਰ ਨੇ ਇਹ ਨਹੀਂ ਕਿਹਾ ਵੀ ਕਿਸੇ ਲਈ ਅਲੱਗ ਕਿਉਂ ਹੋਵੇ, ਵੀ ਉਹਦੀ ਖੋਹ ਕੇ ਉਹਨੂੰ ਦੇ ਦਾਂਗੇ। ਉਹਨਾਂ ਨੇ ਤਾਂ ਇਹ ਗੱਲ ਕਹੀ।
ਪਰ ਉਹ ਤਾਂ ਸਰਦਾਰ ਮਨਮੋਹਨ ਸਿੰਘ ਨੇ ਕਿਹਾ ਸੀ ਕਿ ਮਿਨੋਰਟੀਜ਼ ਜਿਹੜੀਆਂ ਨੇ ਉਹ ਉਹਨਾਂ ਨੂੰ ਕੁਛ ਨਾ ਕੁਛ ਦੇਣਾ ਪਏਗਾ ਤਾਂ ਕਿ ਉਹ ਅੱਗੇ ਵਧਣ। ਮਿਨੋਰਟੀ ਤਾਂ ਸਿੱਖ ਵੀ ਨੇ ਇਸ ਦੇਸ਼ ਦੇ ਵਿੱਚ।
ਤੇ ਤੁਸੀਂ ਤਾਂ ਕਿ ਪ੍ਰਾਈਮ ਮਿਨਿਸਟਰ ਸੀ ਦੇਸ਼ ਦੇ ਆਪ, ਤੁਸੀਂ ਕੀ ਦੇਗਾ ਮਿਨੋਰਿਟੀਜ਼ ਨੂੰ? ਅੱਜ ਸਭ ਤੋਂ ਵੱਧ ਡਬਲ ਤੋਂ ਟ੍ਰਿਪਲ ਕੋਟਾ ਏ ਹੱਜ ਜਾਣ ਲਈ। ਅੱਜ ਇੱਕ ਮਿੰਟ 'ਚ ਧੀ ਭੈਣ ਸਭ ਦੀ ਬਰਾਬਰ ਆਵੇ। ਇੱਕ ਤਿੰਨ ਅਕਸ਼ਰ ਕਹਿ ਕੇ ਮੋਬਾਈਲ ਤੇ ਜਾਂ ਕਹਿ ਕੇ ਟ੍ਰਿਪਲ ਕਾਨੂੰਨ ਮੋਦੀ ਜੀ ਨੇ ਸਭ ਦੀ ਧੀ ਭੈਣ ਲਈ ਖਤਮ ਕੀਤਾ ਨਾ। ਅੱਜ ਕੋਈ ਦੇਖ ਕੇ ਦੇਖੇ ਆ, ਉਹ ਹਰ ਦੀ ਧੀ ਭੈਣ ਆ। ਤੇ ਅੱਗੇ ਕੱਲੀ ਮਹਿਲਾ, ਕੱਲੀ ਲੇਡੀ ਹੱਜ ਨਹੀਂ ਜਾ ਸਕਦੀ ਸੀ, ਉਹਨੂੰ ਨਾਲ ਕੋਈ ਜੈਂਟਸ ਲਿਆਉਣਾ ਚਾਹੀਦਾ ਸੀ, ਉਹ ਮੋਦੀ ਸਾਹਿਬ ਨੇ ਖਤਮ ਕੀਤਾ। ਇਹ ਤਾਂ ਗੱਲਾਂ ਨੇ ਕਹਿਣ ਦੀਆਂ।
ਚਲੋ ਪੰਜਾਬ ਵੱਲ ਆ ਜਾਂਦੇ ਹਾਂ, ਠੀਕ ਹੈ, ਉਹ ਨੈਸ਼ਨਲ ਲੀਡਰ ਬਹੁਤ ਕੁਝ ਕਰ ਰਹੇ ਆ। ਲੁਧਿਆਣੇ ਦੀ ਗੱਲ ਕਰੀਏ, ਟੋਟਲ ਆਜ਼ਾਦੀ ਤੋਂ ਬਾਅਦ 18 ਇਲੈਕਸ਼ਨਸ ਹੋਈਆਂ, 11 ਵਾਰ ਕਾਂਗਰਸ ਜਿੱਤੀ, 6 ਵਾਰ ਅਕਾਲੀ ਦਲ ਔਰ ਇੱਕ ਵਾਰ 1962 ਚ ਸੁਤੰਤਰ ਪਾਰਟੀ ਜਿੱਤੀ। ਅਸ਼ੋਕ ਪਰਾਸ਼ਰ ਪੱਪੀ ਜਿਹੜੇ ਨੇ ਉਹ ਕਾਂਗਰਸ ਦੇ, ਐਕਸ ਕਾਂਗਰਸ ਨੇ, ਉਹ ਤਿੰਨ ਤਿੰਨ ਕਾਂਗਰਸੀ ਜਿਹੜੇ ਆ ਉੱਥੋਂ ਲੜਨਗੇ। ਕਿਵੇਂ ਇਹਨੂੰ ਜਸਟੀਫਾਈ ਕਰਾਂਗੇ?
ਦੇਖੋ ਗੱਲ ਇਹ ਆ, ਬੀਜੇਪੀ ਤਾਂ ਇੱਥੇ ਪਹਿਲਾਂ ਕਦੇ ਲੜੀ ਨਹੀਂ ਸੀ, ਬਹੁਤ ਪਹਿਲਾਂ ਲੜੀ ਸੀ 96। ਇਹ ਉਦੋਂ ਬਾਅਦ ਜਿਹੜੇ ਮੈਂ ਗੱਲ ਕਰ ਦਿੰਦਾ ਆਮ ਆਦਮੀ ਦੀ, ਪਰਾਸ਼ਰ ਜੀ ਦੀ, ਟੋਟਲ I think 13 Punjab ਦੀਆਂ, ਇੱਕ ਚੰਡੀਗੜ੍ਹ, ਤਿੰਨ ਦਿੱਲੀ ਦੀਆਂ, ਇੱਕ ਕੁਰੂਕਸ਼ੇਤਰ, ਤੇ they are fighting 17 ਸੀਟਾਂ ਤੇ ਉਹ ਇਲੈਕਸ਼ਨ ਲੜ ਰਹੇ ਆ। ਤੇ 17 ਸੀਟਾਂ ਤੇ ਜਿਹੜੇ ਇਲੈਕਸ਼ਨ ਲੜ ਰਹੇ ਆ, ਉਹ ਕੀ 543 ਸੀਟਾਂ 'ਚ ਕੀ ਉਹਨਾਂ ਦਾ ਰੋਲ ਰਹੇਗਾ ਕੋਈ?
ਸੀਐਮ ਤਾਂ ਕਹਿ ਰਹੇ ਕਿ 13-0 ਕਰਕੇ ਭੇਜਾਂਗੇ, ਦੇਖੋ ਫਿਰ ਕੀ ਕਰਦੇ।
ਮੈਂ ਤਾਂ ਕਹਤਾ 17 ਦੀਆਂ 17, ਕੀ ਰੋਲ ਰਹੇਗਾ ਗਵਰਨਮੈਂਟ ਦੇ ਵਿੱਚ? ਉਹ ਮੇਰੇ ਵਾਂਗੂ ਜੋ ਮੈਂ 10 ਸਾਲ ਕਰਦਾ ਸੀ ਮੁਰਦਾਬਾਦ ਨਾਅਰੇ ਮਾਰ ਕੇ, ਕੀ ਉਹ ਕੋਈ ਹਸਪੀਟਲ ਏਮਸ ਲਿਆ ਸਕਦੇ ਆ? ਕੀ ਉਹ ਏਅਰਪੋਰਟ ਲਿਆ ਸਕਦੇ ਆ? ਕੀ ਲੁਧਿਆਣੇ ਦੀ ਇੰਡਸਟਰੀ ਲਈ ਇੰਡਸਟਰੀਅਲ ਪਾਰਕ ਲਿਆ ਸਕਦੇ ਆ, ਜੋ ਹੈਦਰਾਬਾਦ 'ਚ ਬਣਿਆ, ਜੋ ਬੰਗਲੌਰ 'ਚ ਬਣਿਆ, ਜੋ ਹਰਿਆਣੇ 'ਚ ਬਣਿਆ, ਕਰ ਸਕਦੇ ਆ? ਮੈਂ ਤੁਹਾਨੂੰ ਕਿਹਾ ਉਰੇ ਤਾਂ ਧੇਲਾ ਹੈ ਨਹੀਂ ਇਹਨਾਂ ਕੋਲ, ਗਵਰਨਮੈਂਟ ਕੋਲ ਤਾਂ।
ਤੁਸੀਂ ਇੰਡਸਟਰੀ ਦੀ ਗੱਲ ਕੀਤੀ, ਲੁਧਿਆਣਾ ਮੈਨਚੈਸਟਰ ਆਫ ਇੰਡੀਆ ਕਹਿੰਦੇ ਸੀਗੇ।
ਕਿਹਾ ਜਾਂਦਾ ਸੀ, ਕਿਹਾ ਜਾਂਦਾ ਸੀ।
90% ਸਾਈਕਲ ਜਿਹੜੇ ਆ ਉਹ ਇੱਥੇ ਬਣਦੇ ਸੀ, ਲੇਕਿਨ ਹੁਣ ਤੇ ਸਾਰੀ ਇੰਡਸਟਰੀ ਪਲਾਇਨ ਕਰ ਰਹੀ, ਕੋਈ ਵੀ ਰੀਜ਼ਨ ਹੋਣ, ਪੰਜਾਬ ਦੇ ਪੋਲੀਟੀਕਲ ਹਾਲਾਤ ਹੋਣ, ਲਾਅ ਐਂਡ ਆਰਡਰ ਹੋਣ।
ਸਰ ਸੌਰੀ, ਆ ਤੁਸੀਂ ਐਡੀ ਬੜੀ ਗੱਲ ਕੀਤੀ ਆ। ਲਾਸਟ ਈਅਰ ਆ ਦਸੰਬਰ 23 ਦਸੰਬਰ ਨੂੰ, ਹਜੇ ਤਾਂ ਮੈਂ ਜੁਆਇਨ ਨਹੀਂ, ਮੈਂ ਹਿੱਲ ਗਿਆ ਦੇਖ ਕੇ, ਹਰ ਪੇਪਰ ਦੇ ਫਰੰਟ ਪੇਜ ਤੇ ਨਿਊਜ਼, ਸਾਡੇ ਟੌਪ 10 ਇੰਡਸਟਰੀਸਟ, ਉਹ 'ਚ ਹੀਰੋ, ਉਹ 'ਚ ਐਟਲਸ ਪਾਹਵਾ ਸਾਹਿਬ, ਉਹਦੇ ਵਿੱਚ ਵਰਧਮਾਨ, ਉਹਦੇ ਵਿੱਚ ਓਸਵਾਲਸ, ਉਹਦੇ ਵਿੱਚ ਟਰਾਈਡੈਂਟ, ਸਾਰੇ ਜਾ ਕੇ ਮੋਦੀ ਆਪਣੇ ਯੋਗੀ ਸਾਹਿਬ ਦੇ ਯੂਪੀ ਬੈਠੇ ਆ that we are investing 5 lakh crore. ਅਸੀਂ ਪੰਜਾਬ 'ਚ ਨਹੀਂ ਰਹਿਣਾ, ਪੰਜਾਬ 'ਚ ਬੜੇ ਹਾਲਾਤ ਮਾੜੇ ਹੋ ਗਏ ਤੇ ਅਸੀਂ ਯੂਪੀ 'ਚ ਆਉਣਾ ਚਾਹੁੰਦੇ ਹਾਂ। ਬਦਲਾਅ ਇਹ ਆ ਬਦਲਾਅ ਏ। ਮੈਂ ਉਹਨਾਂ ਨਾਲ ਗੱਲ ਕੀਤੀ, ਪਰਸੋਂ ਵੀ ਮਿਲ ਕੇ ਆਇਆ। ਮੈਂ ਕਿਹਾ ਰੱਬ ਦੇ ਵਾਸਤੇ 9-900 ਕਰੋੜ ਰੁਪਈਆ ਜੀਐਸਟੀ ਦਿੰਦੇ ਹੋ। ਆ ਜਿਹੜਾ ਕੱਲ ਆਇਆ ਹਾਈਐਸਟ ਜੀ, ਹਰਿਆਣੇ ਦਾ ਜੀਐਸਟੀ ਕਿੰਨਾ ਹੈ? 12,000, ਮੋਰ ਦੈਨ 12,000 ਕਰੋੜ। ਤੇ ਸਾਡਾ ਕਿੰਨਾ ਹੈ?
ਆਪਣੇ ਨਾਲੋਂ ਜ਼ਿਆਦਾ ਹੈ, ਬਹੁਤ ਜ਼ਿਆਦਾ।
2300 ਸਮਥਿੰਗ, 2000। ਕਿੱਥੇ 12,000 ਕਰੋੜ, ਕਿੱਥੇ 200, 2000 ਸਮਥਿੰਗ। ਤੇ ਉਹਨਾਂ ਨੂੰ ਮੈਂ ਰਿਕੁਐਸਟ ਕੀਤੀ ਵੀ 4 ਤਰੀਕ ਤੱਕ ਰੁਕੋ, ਬੀਜੇਪੀ ਉਰੇ ਲੜ ਰਹੀ ਆ, ਪ੍ਰਾਈਮ ਮਿਨਿਸਟਰ ਸਾਹਿਬ ਆਪ ਆ ਕੇ ਤੁਹਾਡੇ ਨਾਲ ਗੱਲ ਕਰਨਗੇ, ਇਲੈਕਸ਼ਨ ਤੋਂ ਪਹਿਲਾਂ ਸਾਰੇ ਮਿਨਿਸਟਰ ਆ ਕੇ ਗੱਲ ਕਰਨਗੇ, ਭਰੋਸਾ ਦਿਵਾਉਣਗੇ, ਉਰੇ ਸਭ ਕੁਝ ਠੀਕ ਕਰਾਂਗੇ, ਸਿਰਫ 4 ਤਰੀਕ ਤੱਕ ਰੁਕ ਜਾਓ।